ਨਰੇਗਾ ਦੇ ਜੌਬ ਕਾਰਡਾਂ ਤੇ ਹਾਜ਼ਰੀਆਂ ਲਾਉਣੀਆਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਕੀਤੇ ਕੰਮ ਦੇ ਪੈਸੇ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ।
ਪੂਰੇ ਪੰਜਾਬ ਦੇ ਵਿੱਚ ਮਨਰੇਗਾ ਦੇ ਤਹਿਤ ਜਿਹੜਾ ਰੋਜ਼ਗਾਰ ਮਿਲਦਾ ਹੈ, ਉਹਦੇ ਵਿੱਚ 322 ਰੁਪਏ ਇੱਕ ਮਜ਼ਦੂਰ ਨੂੰ ਦਿਹਾੜੀ ਮਿਲਦੀ ਹੈ। ਪਰ ਕਿਤੇ ਨਾ ਕਿਤੇ ਇਹ ਵੀ ਵੇਖਿਆ ਗਿਆ ਹੈ ਕਿ 322 ਦੀ ਜਗ੍ਹਾ 160, 220 ਜਾਂ ਵੱਖ-ਵੱਖ ਜਿਹੜਾ ਹੈ ਉਹ ਦਿਹਾੜੀ ਦਿੱਤੀ ਜਾਂਦੀ ਹੈ। ਅੱਜ ਸਰਦੂਲੇ ਵਾਲਾ ਬੀਡੀਪੀਓ ਦਫ਼ਤਰ ਦੇ ਵਿੱਚ ਦਿਹਾਤੀ ਮਜ਼ਦੂਰ ਸਭਾ ਵੱਲੋਂ ਇੱਥੇ ਇੱਕ ਰੋਸ ਜਤਾਇਆ ਗਿਆ, ਇੱਥੇ ਇੱਕ ਧਰਨਾ ਲਗਾਇਆ ਗਿਆ। ਇੱਕ ਵਾਰ ਗੱਲ ਵੀ ਕਰਦੇ ਹਾਂ ਕਿ ਜਿਹੜਾ ਇੱਥੇ ਤੁਸੀਂ ਅੱਜ ਜਿਹੜਾ ਧਰਨਾ ਲਾਇਆ, ਇਹਦਾ ਮੁੱਖ ਪਹਿਲਾਂ ਤਾਂ ਇਹ ਹੈ ਕਿ ਦਿਹਾੜੀ ਨਹੀਂ ਮਿਲਦੀ, ਕੀ ਹੋਰ ਜਿਹੜੇ ਜ਼ਿਲ੍ਹੇ ਆ ਉਹਨਾਂ ਦੇ ਵਿੱਚ ਮਿਲਦੀ ਆ?
ਬਿਲਕੁਲ ਜੀ, ਬਿਲਕੁਲ। ਜਿਹੜੀ ਪੰਜਾਬ 'ਚ ਦਿਹਾੜੀ ਅਪਰੂਵ ਹੈ, ਉਹ 322 ਰੁਪਏ ਹੈ। ਬਾਕੀ ਸਾਰੇ ਪਿੰਡਾਂ 'ਚ ਜਾਂ ਸਾਰੇ ਸ਼ਹਿਰਾਂ 'ਚ ਜਾਂ ਸਾਰੇ ਜ਼ਿਲ੍ਹਿਆਂ 'ਚ 322 ਰੁਪਏ ਮਿਲਦੀ ਹੈ। ਪਰ ਆ ਪਹਿਲਾ ਜ਼ਿਲ੍ਹਾ ਕਹਿ ਲਓ ਜਾਂ ਪਹਿਲਾ ਤਹਿਸੀਲ ਕਹਿ ਲਓ, ਇੱਥੇ ਕਿਸੇ ਪਿੰਡ 'ਚ 200 ਰੁਪਿਆ ਮਿਲਦਾ, ਕਿਸੇ ਪਿੰਡ 'ਚ 250 ਰੁਪਿਆ ਮਿਲਦਾ। ਇਸੇ ਕਰਕੇ ਅਸੀਂ ਧਰਨਾ ਲਾਇਆ ਵੀ ਕਿ ਦਿਹਾੜੀ ਹੈ ਜਿਹੜੀ ਉਹ ਪੂਰੀ 322 ਰੁਪਏ ਦਿੱਤੀ ਜਾਵੇ ਸਾਰੇ ਪਿੰਡਾਂ 'ਚ, ਸਾਰੇ ਮਜ਼ਦੂਰਾਂ ਨੂੰ। ਇਸੇ ਤਰ੍ਹਾਂ ਬਹੁਤ ਪਿੰਡਾਂ 'ਚ ਜੌਬ ਕਾਰਡਾਂ ਤੇ ਹਾਜ਼ਰੀਆਂ ਨਹੀਂ ਲਾਈਆਂ ਜਾ ਰਹੀਆਂ। ਉਹ ਅਸੀਂ ਮੰਗਦੇ ਹਾਂ ਕਿ ਉਹ ਜੌਬ ਕਾਰਡਾਂ ਤੇ ਹਾਜ਼ਰੀਆਂ ਲੱਗਣ, ਉਹ ਉਹਨਾਂ ਦੇ ਲਾਇਸੈਂਸ ਹੈ, ਤਾਂ ਕਿ ਉਹਨਾਂ ਦੀ ਹਾਜ਼ਰੀ ਹੈ ਜਿਹੜੀ ਤਾਂ ਪਤਾ ਲੱਗੂਗਾ ਵੀ ਜਿਹੜੇ ਬੰਦੇ ਨੇ ਕਿੰਨਾ ਦਿਨ ਕੰਮ ਕੀਤਾ। ਉਹਨਾਂ ਤੇ ਹਾਜ਼ਰੀਆਂ ਨਹੀਂ, ਉਹ ਬਣੇ ਹੀ ਇਸ ਕਰਕੇ ਜੌਬ ਕਾਰਡ, ਉਹਨਾਂ ਤੇ ਹਾਜ਼ਰੀਆਂ ਨਹੀਂ ਲਾਈਆਂ ਜਾ ਰਹੀਆਂ। ਇਹ ਵੀ ਸਾਨੂੰ ਪਤਾ ਲੱਗਿਆ ਇੱਥੇ ਆਏ ਤੋਂ ਕਿ 4-5 ਮਹੀਨਿਆਂ ਤੋਂ ਪਿਛਲਿਆਂ ਤੋਂ ਇਹਨਾਂ ਨੇ ਕੰਮ ਕੀਤਾ ਪਿੰਡਾਂ 'ਚ, ਪਰ ਉਹਨਾਂ ਦੇ ਪੈਸੇ ਨਹੀਂ ਪਏ ਇਹਨਾਂ ਨੂੰ। ਇਹ ਵੀ ਪਤਾ ਲੱਗਿਆ ਕਿ ਜਿਹੜਾ ਕੰਮ ਹੈ ਉਹ 100 ਦਿਨ ਵੀ ਕਿਸੇ ਪਿੰਡ 'ਚ ਨਹੀਂ ਦਿੱਤਾ ਜਾ ਰਿਹਾ, ਕਿਸੇ ਪਿੰਡ 'ਚ 20 ਦਿਨ, ਕਿਸੇ ਪਿੰਡ 'ਚ ਸਾਲ 'ਚ ਕਿਸੇ ਦਿਨ, ਕਿਸੇ ਪਿੰਡ 'ਚ 50 ਦਿਨ, ਕਿਸੇ ਪਿੰਡ 'ਚ 60 ਦਿਨ ਤੇ ਕਿਸੇ ਪਿੰਡ 'ਚ 40 ਦਿਨ। 100 ਦਿਨ ਕਿਸੇ ਵੀ ਪਿੰਡ 'ਚ ਕੰਮ ਨਹੀਂ ਮਿਲਿਆ। ਅਸੀਂ 10-12 ਪਿੰਡਾਂ 'ਚ ਕੱਲ੍ਹ ਜਾ ਕੇ ਆਏ ਹਾਂ। ਅਸੀਂ ਇਹ ਮੰਗ ਕਰਾਂਗੇ ਕਿ 100 ਦਿਨ ਹਰੇਕ ਪਿੰਡ 'ਚ ਕੰਮ ਦਿੱਤਾ ਜਾਵੇ। 100 ਦਿਨ ਕੰਮ ਪਾਸ ਹੈ, ਫਿਰ 100 ਦਿਨ ਕੰਮ ਕਿਉਂ ਨਹੀਂ ਦਿੱਤਾ ਜਾਂਦਾ ਇਹਨਾਂ ਨੂੰ?
ਅੱਛਾ, ਜਿਹੜਾ ਦਿਹਾੜੀ ਦੀ ਗੱਲ ਆ 322 ਰੁਪਏ, ਉਹ ਕਿਉਂ ਨਹੀਂ ਦਿੱਤੀ ਜਾ ਰਹੀ? ਇਹ ਕਾਰਨ ਕੀ ਮੰਨਦੇ ਹੋ?
ਕਾਰਨ ਤਾਂ ਸਾਨੂੰ ਇੱਥੇ ਪਤਾ ਲੱਗਿਆ ਜੀ, ਇੱਥੇ ਜੇਈ ਹੈ ਜਿਹੜਾ, ਉਹ ਕਹਿੰਦਾ ਜੀ ਇਹਨਾਂ ਨੇ ਕੰਮ ਥੋੜਾ ਕੀਤਾ ਜਾਂ ਮਿਣ ਕੇ ਕੀਤਾ ਜਾਂ ਕੀ ਕੀਤਾ ਪਤਾ ਨਹੀਂ ਸਾਨੂੰ, ਪਰ ਉਹ ਕਿਤੇ ਵੀ ਇਹ ਲਿਖਿਆ ਨਹੀਂ ਹੈ ਵੀ ਇਹਨਾਂ ਨੂੰ ਦਿਹਾੜੀ ਕਿਤੇ ਘੱਟ ਪਾਉਣੀ ਹੈ। ਜੇ ਦਿਹਾੜੀ ਕੋਈ ਮਤਲਬ ਕੰਮ ਘੱਟ ਕਰਦਾ ਤਾਂ ਤੁਸੀਂ ਇਹਦੇ ਤੇ ਐਕਸ਼ਨ ਕਰੋ ਵੀ ਕਿਉਂ ਨਹੀਂ ਕੰਮ ਕਰਦਾ ਭਾਈ ਤੂੰ, ਜਾਂ ਉਹਨੂੰ ਕਾਰਡ ਬੰਦ ਕਰੋ ਉਹਦਾ। ਪਰ ਇਹ ਥੋੜਾ ਵੀ ਆਪਾਂ ਦਿਹਾੜੀ ਨਾ ਪਾਈਏ, ਸਾਰਿਆਂ ਦੀ ਦਿਹਾੜੀ ਥੋੜੀ ਪੱਗੇ, ਇਹਦਾ ਕੀ ਮਤਲਬ ਬਣਦਾ? ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ, ਇੱਥੋਂ ਮੰਗ ਪੱਤਰ ਵੀ ਦੇਵਾਂਗੇ ਤੇ ਮੰਗ ਪੱਤਰ 'ਚ ਇਹ ਵੀ ਸਾਰੀਆਂ ਮੰਗਾਂ ਦੀ ਮੰਗ ਕਰਾਂਗੇ, ਸਾਡੇ ਨਾਲ ਬਹਿ ਕੇ ਮੀਟਿੰਗ ਕਰੋ ਤੇ ਮੰਗਾਂ ਦਾ ਹੱਲ ਕਰੋ। ਜੇ ਇਹ ਨਹੀਂ ਕਰਨਗੇ ਤਾਂ ਅਗਲੇ ਮਹੀਨੇ ਅਸੀਂ ਆਉਣ ਵਾਲੇ ਮਹੀਨੇ 'ਚ ਅਸੀਂ ਫਿਰ ਵੱਡਾ ਧਰਨਾ ਲਾਵਾਂਗੇ, 50-60 ਪਿੰਡਾਂ ਨੂੰ ਲਿਆਵਾਂਗੇ, ਇੱਥੇ ਗੇਟ ਘੇਰਾਂਗੇ ਤੇ ਸਾਰਾ ਦਿਨ ਇਹਨਾਂ ਨੂੰ ਘਰ ਬਾਹਰ ਨਹੀਂ ਜਾਣ ਦੇਣਾ ਅਸੀਂ ਕਿਤੇ, ਸ਼ਾਮ ਨੂੰ ਵੀ ਨਹੀਂ ਬਾਹਰ ਜਾਣਾ, ਗੇਟ ਬੰਦ ਕਰਾਂਗੇ।
ਤੁਸੀਂ ਕਹਿ ਰਹੇ ਸੀ ਕਿ ਕੋਈ ਕਹੀਆਂ ਬੱਠਲ ਇਹੋ ਜਿਹਾ ਵੀ ਕੁਝ ਨਹੀਂ ਦਿੱਤਾ ਜਾਂਦਾ, ਉਹ ਕੀ ਆ?
ਇਹ ਮਨਰੇਗਾ ਐਕਟ ਦੇ ਤਹਿਤ ਇੱਕ ਕਾਨੂੰਨ ਦੇ ਤਹਿਤ ਇਹ ਜ਼ਰੂਰੀ ਹੈ ਔਰ ਇਹ ਇੱਕ ਉਹਦੇ ਵਿੱਚ ਇੱਕ ਮਤਲਬ ਲਿਖਿਆ ਹੋਇਆ ਹੈ ਵੀ ਜਿਹੜਾ ਜਿੰਨੀ ਕੁੱਲ ਰਕਮ ਹੈ ਮਨਰੇਗਾ ਦੀ, ਸਪੋਜ਼ ਕਰੋ ਇਸ ਵਾਰੀ 67,000 ਕਰੋੜ ਰੁਪਈਆ ਰੱਖਿਆ ਹੈ, ਤੇ ਉਹਦੇ ਵਿੱਚੋਂ 60% ਹੈ ਜਿਹੜੀ ਉਹ ਲੇਬਰ ਨੂੰ ਦੇਣਾ ਐਜ ਦਿਹਾੜੀ ਦੇਣੀ ਹੈ ਔਰ 40% ਜਿਹੜੇ ਪੈਸੇ ਹੈ ਉਹ ਇਹਨਾਂ ਨੂੰ ਜਿਹੜਾ ਉਹ ਕਹਿੰਦੇ ਆ ਵੀ ਅਸੀਂ ਮਟੀਰੀਅਲ ਦੇਣਾ। ਮਟੀਰੀਅਲ ਦੇ ਵਿੱਚ ਕੰਮ ਕਰਨ ਵਾਸਤੇ ਕਹੀਆਂ, ਖੁਰਪੇ, ਬੱਠਲ, ਬਾਲਟੀ, ਪੀਣ ਵਾਲਾ ਪਾਣੀ, ਟੈਂਟ ਦਾ ਪ੍ਰਬੰਧ, ਗਰਮੀ ਦੇ ਵਿੱਚ ਦੂਰ ਤੇ ਕਿਤੇ ਜਾਂਦੇ ਆ, ਤੇ ਦਵਾਈ ਦਾ ਪ੍ਰਬੰਧ, ਮੈਡੀਕਲ ਕਿੱਟ ਇਹਨਾਂ ਨੂੰ ਦੇਣੀ ਹੈ ਔਰ ਜੇ ਕੋਈ ਬੱਚੇ ਆ ਤੇ ਬੱਚੇ ਨੂੰ ਖਿਡਾਉਣ ਵਾਸਤੇ ਜਿਹੜੀ ਹੈਗੀ ਆ ਉਹ ਇੱਕ ਖਿਡਾਰੀ ਵੀ ਰੱਖਣੀ ਹੈ। ਇਹ ਕਈ ਕਾਫੀ ਉਹਦੇ ਵਿੱਚ ਲਿਖਿਆ ਹੋਇਆ ਹੈ, ਪਰ ਉਹ 40 60% ਦਿਹਾੜੀ ਵਾਲੇ ਵੀ ਪੂਰੇ ਨਹੀਂ ਦਿੱਤੇ ਜਾ ਰਹੇ ਔਰ 40% ਆ ਜਿਹੜੇ ਉਹ ਕਿੱਧਰ ਖਪਾ ਦਿੱਤੇ ਜਾਂਦੇ ਆ। ਇਹਨਾਂ ਤੋਂ ਪੁੱਛ ਲਓ ਵੀ ਕਿਸੇ ਬਲਾਕ ਦੇ ਵਿੱਚ ਸਾਡੇ ਕਿਤੇ ਵੀ ਕਹੀ ਬੱਠਲ ਨਹੀਂ ਮਿਲੇ ਜਦੋਂ ਦਾ ਇਹ ਕਾਨੂੰਨ ਜਿਹੜਾ ਉਹ 2005 ਤੋਂ ਲਾਗੂ ਹੋਇਆ ਹੈ। ਮਤਲਬ 40% ਜਿਹੜਾ ਪੈਸਾ ਹੈ ਉਹ ਸਿੱਧਮ ਸਿੱਧਾ ਭ੍ਰਿਸ਼ਟਾਚਾਰ ਦੀ ਭੇਟ ਚੜ੍ਹ ਰਿਹਾ ਹੈ।
ਬਿਲਕੁਲ ਜੀ, APO ਸਾਹਿਬ ਨੂੰ ਪੁੱਛਿਆ ਸੀ, ਉਹ ਕਹਿੰਦੇ ਵੀ ਐਕਟ ਦੇ ਵਿੱਚ ਲਿਖਿਆ ਵੀ ਅਸੀਂ ਮਿਣਤੀ ਕਰਕੇ ਫੇਰ ਦਿਹਾੜੀ ਦੇਣੀ ਹੈ।
ਨਹੀਂ, ਮਿਣਤੀ ਕਰਕੇ ਜੇ ਮਿਣਤੀ ਵੀ ਕਰਦੇ ਆ, ਆਹ ਮਨਰੇਗਾ ਵਰਕਰ ਬੈਠੇ ਆ, ਜੇ ਉਹ ਕਿਤੇ ਸਾਨੂੰ ਦਿਖਾ ਦੇਣ। ਪਹਿਲੀ ਗੱਲ ਤਾਂ ਉਹ ਕਿਤੇ ਲਿਖਿਆ ਨਹੀਂ, ਕਿਉਂਕਿ ਬਠਿੰਡਾ ਜ਼ਿਲ੍ਹਾ ਸਾਡੇ ਨਾਲ ਪੈਂਦਾ ਹੈ ਔਰ ਉੱਥੇ ਕੋਈ ਵੀ ਮਿਣਤੀ ਨਹੀਂ ਕੀਤੀ ਜਾਂਦੀ। ਜੇ ਮਿਣਤੀ ਕੀਤੀ ਜਾਂਦੀ ਤਾਂ ਉੱਥੋਂ ਮਜ਼ਦੂਰਾਂ ਨੇ ਵਿਰੋਧ ਕਰਕੇ ਉਹ ਮਿਣਤੀ ਵਾਲਾ ਕੰਮ ਹਟਾਇਆ ਹੈ। ਤੇ ਦੂਜਾ ਇਹ ਆ ਵੀ ਜਿੰਨਾ ਮਿਣਤੀ ਕਰਕੇ ਇਹਨਾਂ ਨੂੰ ਦੇ ਦਿੰਦੇ ਆ, ਓਨਾ ਮਿਣਤੀ ਕਰਕੇ ਸ਼ਾਮ ਤੱਕ ਇਹ ਕੰਮ ਕਰਦੇ ਵੀ ਹੈ, ਪਰ ਦਿਹਾੜੀ ਫੇਰ ਵੀ 110 ਰੁਪਏ, 120 ਰੁਪਏ, 200 ਰੁਪਏ, 250 ਰੁਪਏ ਇਸ ਤਰ੍ਹਾਂ ਪਾਈ ਜਾਂਦੀ ਹੈ। ਇਹ ਇੱਕ ਸਰਾਸਰ ਮਤਲਬ ਜਿਹੜਾ ਹੈਗਾ ਕਿ ਇਹ ਇੱਕ ਜੁਮਲਾ ਲੋਕਾਂ ਦੇ ਨਾਲ ਖੇਡਿਆ ਜਾ ਰਿਹਾ ਔਰ ਇਸ ਦੀ ਆੜ ਥੱਲੇ ਭ੍ਰਿਸ਼ਟਾਚਾਰ ਫੈਲ ਰਿਹਾ ਹੈ ਔਰ ਜਾਣਬੁੱਝ ਕੇ ਗਰੀਬ ਲੋਕਾਂ ਨੂੰ ਤੰਗ ਕੀਤਾ ਜਾ ਰਿਹਾ। 100 ਦਿਨ ਕੰਮ ਦੇਣਾ ਹੈ ਤੇ 100 ਦਿਨ ਦਾ ਕੰਮ ਜੇ ਲੱਗ ਵੀ ਜਾਵੇ ਤਾਂ 32,200 ਰੁਪਈਆ ਬਣਨਾ ਹੈ ਤੇ 32,200 ਨੂੰ ਜੇ 12 ਮਹੀਨਿਆਂ 'ਚ ਵੰਡ ਲਈਏ ਤਾਂ ਉਹ 26-2700 ਰੁਪਈਆ ਬਣਨਾ, 80 ਕੁ ਰੁਪਈਏ ਦਿਹਾੜੀ ਪੈਂਦੀ ਹੈ। ਪੰਜ ਜੀਆਂ ਦਾ ਪਰਿਵਾਰ ਹੈ ਤੇ 16 ਰੁਪਈਏ ਨਾਲ ਕੀ ਬਣਦਾ ਹੈ? ਇਸ ਕਰਕੇ ਸਾਡੀ ਮੰਗ ਤਾਂ ਹੋਰ ਵੀ ਹੈ ਕਿ 700 ਰੁਪਈਆ ਦਿਹਾੜੀ ਦਿਓ ਔਰ ਸਾਲਾ ਸਾਲ ਕੰਮ ਦਿਓ। ਜਿਹੜੇ 18 ਸਾਲ ਤੋਂ ਉੱਪਰ ਵਾਲੇ ਹੈ ਪਰਿਵਾਰ ਦੇ ਜੀ, ਉਹਨਾਂ ਨੂੰ ਸਾਰਿਆਂ ਨੂੰ ਕੰਮ ਦਿਓ, ਤਾਂ ਜਿਹੜਾ ਹੈਗਾ ਇਹਨਾਂ ਦਾ ਚੁੱਲ੍ਹਾ ਜਲਦਾ ਹੈ। ਤੇ ਨਹੀਂ ਤਾਂ ਮਤਲਬ ਜਿਹੜਾ ਹੈਗਾ ਵੀ ਉਹਦੇ ਚੋਂ ਕੀ ਗੰਜੀ ਨਹਾਊ ਤੇ ਕੀ ਨਿਚੋੜੂ। ਜਿਹੜਾ ਹੈਗਾ ਵੀ ਜੇ 50 ਦਿਨ ਕੰਮ ਦਿੱਤਾ ਤੇ ਪਈ ਦਿਹਾੜੀ 200 ਰੁਪਏ ਤਾਂ 10,000 ਰੁਪਏ ਨਾਲ ਸਾਲ ਟੱਪੂ ਕਿਵੇਂ? ਇਹ ਮਤਲਬ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਤੇ ਇਸ ਗੱਲ ਦਾ ਜਵਾਬ ਅਸੀਂ ਲੈਣ ਆਏ ਹਾਂ ਇੱਥੇ।
ਬਿਲਕੁਲ ਬਿਲਕੁਲ, ਇੱਥੇ ਕਈ ਮਜ਼ਦੂਰ ਵੀ ਖੜੇ ਆ, ਉਹਨਾਂ ਨਾਲ ਵੀ ਗੱਲ ਕਰਦੇ ਆ। ਤੁਸੀਂ ਨਰੇਗਾ ਦੇ ਵਿੱਚ ਕਿੰਨਾ ਟਾਈਮ ਕੰਮ ਕਰਦੇ ਹੋ?
ਅਸੀਂ ਨਰੇਗਾ ਦੇ ਕੰਮ ਥੋੜੇ ਦਿਨ ਹੀ ਸਾਨੂੰ ਦਿੱਤਾ ਜਾਂਦਾ ਹੈ ਤੇ ਸਾਨੂੰ ਮਹੀਨਾ ਮਹੀਨਾ ਹੋ ਗਿਆ, ਪੈਸੇ ਵੀ ਨਹੀਂ ਖਾਤੇ 'ਚ ਪਾਉਂਦੇ।
ਦਿਹਾੜੀ ਕਿੰਨੀ ਪਾਉਂਦੇ ਆ?
ਦਿਹਾੜੀ 250 ਰੁਪਏ ਹੀ ਪਾਉਂਦੇ ਨੇ।
250। ਤੁਸੀਂ ਉਹਨਾਂ ਨੂੰ ਕਦੀ ਆਖਿਆ ਨਹੀਂ ਵੀ 322 ਰੁਪਏ ਕਿਉਂ ਨਹੀਂ ਦਿੰਦੇ?
ਕਹਿੰਦੇ ਆ ਅਸੀਂ, ਮੰਨਦੇ ਹੀ ਨਹੀਂ, ਆਂਹਦੇ ਪਾਵਾਂਗੇ ਪਾਵਾਂਗੇ, ਬਸ ਲਾਰੇ ਦੇ ਦਿੰਦੇ ਨੇ।
ਹਾਂ, ਬਸ ਲਾਰੇ ਦੇ ਦਿੰਦੇ ਨੇ।
ਜਿੰਨਾ ਜਿੰਨਾ ਮਾਤਾ ਤੁਸੀਂ ਇਹ ਮਿਣ ਕੇ ਦਿੰਦੇ ਹੋ, ਓਨਾ ਕੰਮ ਕਰ ਲੈਂਦੇ ਹੋ?
ਹਾਂਜੀ, ਕਰਦੇ ਜੀ ਅਸੀਂ ਤੇ। ਨਹੀਂ ਚਲੋ ਜੇ ਕਰ ਵੀ ਲਵਾਂਗੇ ਤੇ ਫਿਰ ਪੈਸੇ ਤੇ ਨਹੀਂ ਪੂਰੇ ਪੈਣੇ। ਪੈਸੇ ਪੂਰੇ ਕਦੀ ਵੀ ਨਹੀਂ ਪਏ, ਕਦੀ ਵੀ। ਅਸੀਂ ਸਦਾ ਨਰੇਗਾ ਲੱਗਦੇ ਹਾਂ, ਸਾਰੀ ਉਮਰ ਹੋ ਗਈ ਮੈਨੂੰ, ਮੇਰਾ ਕਿੱਡੀ ਉਮਰ ਹੋ ਗਈ ਆ, ਸਾਰੀ ਉਮਰ ਮੈਂ ਹੀ ਲੱਗਦੇ ਰਹੇ ਹਾਂ।
ਮੈਂ ਲਾਇਆ, ਮੇਰੇ ਘਰੇ ਕਮਾਉਣ ਵਾਲਾ ਵੀ ਕੋਈ ਬੰਦਾ ਨਹੀਂਗਾ। ਅਸੀਂ ਦੋ ਨੂੰਹ ਸੱਸ ਕੱਲੀਆਂ, ਸਾਡੇ ਛੋਟੇ ਛੋਟੇ ਬੱਚੇ ਨੇ।
ਇਹਦਾ ਦੋ ਵਾਰੀ ਐਕਸੀਡੈਂਟ ਹੋਇਆ ਨਰੇਗਾ ਤੇ।
ਇੱਕ ਵੀ ਰੁਪਈਆ ਨਹੀਂ ਮੈਨੂੰ ਮਿਲਿਆ, ਨਾ ਸਰਪੰਚ ਨੇ ਆਣ ਕੇ ਕੋਈ ਮਦਦ ਕੀਤੀ ਮੇਰੀ ਵੀ ਮੇਰਾ ਸਰਪੰਚ ਕੋਈ ਆਣ ਕੇ ਮਦਦ।
ਕਿਹੜਾ ਪਿੰਡ ਹੈ ਤੁਹਾਡਾ?
ਵੱਡਾ ਝੰਡਾ। ਤੇ ਨਾ ਕੋਈ ਰੁਪਈਆ ਮੈਨੂੰ ਮਿਲਿਆ, ਮੈਂ ਘਰੋਂ ਵੀ ਬੜੀ ਤੰਗ ਆ ਤੇ ਨਾ ਕੋਈ ਮੈਨੂੰ ਨਰੇਗਾ ਦੇ ਹੀ ਪੈਸੇ ਮਿਲੇ ਨੇ।
ਦਿੰਦੇ ਕਿਉਂ ਨਹੀਂ, ਕੀ ਕਹਿੰਦੇ ਆ?
ਇਹ ਪਤਾ ਨਹੀਂ, ਆਖ ਦਿੰਦੇ ਜਾਣੇ ਆ, ਮੇਰਾ ਪੁੱਤ ਵੀ ਮੁੱਕ ਗਿਆ।
ਜਿਹੜੀ ਦਿਹਾੜੀ ਦੀ ਗੱਲ ਹੈ ਵੀ ਜੀ, ਉਹ ਦਿਹਾੜੀ ਹੈ ਜਿਹੜੀ 322 ਰੁਪਏ ਮਤਲਬ ਸੈਂਟਰ ਗਵਰਨਮੈਂਟ ਵੱਲੋਂ ਫਿਕਸ ਕੀਤੀ ਜਾਂਦੀ ਹੈ, ਪਰੰਤੂ ਨਰੇਗਾ ਐਕਟ ਦੇ ਵਿੱਚ ਲਿਖਿਆ ਹੋਇਆ ਕਿ ਲੇਬਰ ਵੱਲੋਂ ਜਿੰਨਾ ਕੰਮ ਕੀਤਾ ਜਾਊਗਾ, ਉਹਦੀ ਮਿਣਤੀ ਦੇ ਅਨੁਸਾਰ ਉਹਦੀ ਪੇਮੈਂਟ ਹੈ ਜਿਹੜੀ ਕਰਨੀ ਹੈ। ਜਦੋਂ 7 ਦਿਨ ਦਾ ਮਸਟਰੋਲ ਹੁੰਦਾ, ਇੱਕ ਦਿਨ ਛੁੱਟੀ ਮੈਂਡੇਟਰੀ ਹੈ। 6 ਦਿਨ ਦੇ ਮਸਟਰੋਲ ਦੀ ਜਦੋਂ ਮਿਣਤੀ ਹੁੰਦੀ ਹੈ ਤਾਂ ਜਿੰਨੀ ਦਿਹਾੜੀ ਬਣਦੀ ਹੈ ਕੰਮ ਕੀਤੇ ਦੀ, ਤਾਂ ਉਹਨੂੰ ਡਿਵਾਈਡ ਕਰਕੇ ਉਸ ਦੇ ਹਿਸਾਬ ਨਾਲ, ਵੇਜ ਰੇਟ ਦੇ ਹਿਸਾਬ ਨਾਲ ਇਹਨਾਂ ਨੂੰ ਦਿਹਾੜੀ ਪੈਂਦੀ ਹੈ। ਜਿਵੇਂ ਕਿ ਮੈਂ ਤੁਹਾਨੂੰ ਰਿਕਾਰਡ ਵੀ ਦਿਖਾ ਚੁੱਕਿਆ, ਕਈ ਪਿੰਡਾਂ ਦੇ ਵਿੱਚ 322 ਵੀ ਪੈ ਰਹੀ ਹੈ, ਕਈ ਪਿੰਡਾਂ 'ਚ 290 ਹੈ, 280 ਹੈ, 260 ਵੀ ਹੈ, ਕਈਆਂ 'ਚ 310 ਵੀ ਹੈ। ਤਾਂ ਇਸ ਤਰ੍ਹਾਂ ਕਰਕੇ ਜਿਵੇਂ ਜਿਵੇਂ ਲੇਬਰ ਕੰਮ ਕਰਦੀ ਹੈ, ਉਵੇਂ ਉਵੇਂ ਉਹਨਾਂ ਦੀ ਦਿਹਾੜੀ ਉਸ ਵੇਜ ਰੇਟ ਦੇ ਅਕੋਰਡਿੰਗ ਪੈਂਦੀ ਹੈ।
ਇੱਕ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਸਰਕਾਰ ਵੱਲੋਂ ਦਿੱਤੇ ਕਹੀਆਂ, ਕਸੀਏ ਤੇ ਬੱਠਲ ਜਾਂ ਮੈਡੀਕਲ ਕਿੱਟ ਉਹ ਵੀ ਨਹੀਂ ਪ੍ਰੋਵਾਈਡ ਹੋ ਰਹੀ, ਉਹਦੇ ਬਾਰੇ ਕੀ ਕਹੋਗੇ?
ਜਿਹੜਾ ਮੈਡੀਕਲ ਦੀ ਹੈਗੀ ਜੀ, ਮੈਡੀਕਲ ਕਿੱਟਾਂ ਕੁਝ ਪਹਿਲਾਂ ਪ੍ਰੋਵਾਈਡ ਵੀ ਕਰਾਈਆਂ ਸੀ ਲੇਬਰ ਨੂੰ, ਕੰਮ ਦੇ ਔਨ ਸਪੌਟ ਮਿਲਦੀਆਂ ਸੀ, ਤਾਂ ਪਰੰਤੂ ਉੱਥੇ ਕੋਈ ਉਹਨੀ ਗਲਤ ਯੂਜ਼ ਹੁੰਦੀ ਸੀ। ਇੱਕ ਦੋ ਕੇਸ ਵੀ ਸਾਹਮਣੇ ਆਏ ਕਿ ਕਈ ਬੰਦਿਆਂ ਵੱਲੋਂ ਜਦੋਂ ਮੇਟ ਉਰਾਂ ਪਰਾਂ ਹੋ ਜਾਂਦੇ ਸੀ ਤਾਂ ਉਹਨਾਂ ਵੱਲੋਂ ਉਹ ਮੈਡੀਸਨ ਚੱਕ ਕੇ ਗੋਲੀਆਂ ਖਾ ਲਈਆਂ ਜਾਂਦੀਆਂ ਸੀ ਤੇ ਲੇਬਰ ਦੀ ਤਬੀਅਤ ਜਿਹੜੀ ਖਰਾਬ ਹੋ ਜਾਂਦੀ ਸੀ। ਇਸ ਕਰਕੇ ਜਿਹੜਾ ਕਿ ਪਿੰਡਾਂ ਦੇ ਵਿੱਚ ਆਪਣੇ ਹਰ ਕਿਤੇ ਡਿਸਪੈਂਸਰੀ ਬਣੀ ਹੋਈ ਹੈ, ਡਿਸਪੈਂਸਰੀ ਦੇ ਵਿੱਚ ਕੋਈ ਵੀ ਚੀਜ਼ ਲੈਣੀ ਹੈ, ਕੋਈ ਵੀ ਮੈਡੀਸਨ ਲੈਣੀ ਹੈ ਤਾਂ ਉਹ ਬਿਲਕੁਲ ਫ੍ਰੀ ਹੈ। ਸਾਡੇ ਵੱਲੋਂ ਵੀ ਮਤਲਬ ਹਰ ਪਿੰਡ ਦੇ ਵਿੱਚ ਕਿਹਾ ਹੋਇਆ ਡਿਸਪੈਂਸਰੀ ਵਾਲਿਆਂ ਨੂੰ ਵੀ ਜੇ ਕਿਤੇ ਨਰੇਗਾ ਦੀ ਲੇਬਰ ਕੋਈ ਵੀ ਉਹਨੂੰ ਕੋਈ ਦਿੱਕਤ ਹੁੰਦੀ ਹੈ ਤਾਂ ਉਹਨਾਂ ਨੂੰ ਜੋ ਵੀ ਚੀਜ਼ ਚਾਹੀਦੀ ਹੈ ਉਹ ਮੁਹੱਈਆ ਕਰਾਈ ਜਾਵੇ, ਫ੍ਰੀ ਆਫ ਕਾਸਟ ਉਹ ਮਿਲਦੀ ਹੈ। ਕਹੀਆਂ ਬੱਠਲਾਂ ਦੀ ਹੈਗੀ, ਕੁਝ ਪੰਚਾਇਤਾਂ ਨੇ ਪਹਿਲਾਂ ਮਤਲਬ ਖਰੀਦੀਆਂ ਸੀ। ਤੁਹਾਨੂੰ ਵੀ ਪਤਾ ਕਿ ਨਰੇਗਾ ਦੀ ਲੇਬਰ ਹੈ ਜਿਹੜੀ ਜਾਂ ਪੇਮੈਂਟ ਹੈ, ਕੋਈ ਵੀ ਮਟੀਰੀਅਲ ਦਾ ਕੰਮ ਕਰਾਉਂਦੇ ਆ ਤਾਂ ਉਹ ਉਧਾਰ ਲੈ ਕੇ ਕਰਾਉਣਾ ਪੈਂਦਾ। ਮਤਲਬ 6-7 ਮਹੀਨੇ, 10 ਮਹੀਨੇ ਵੀ ਲੱਗ ਜਾਂਦੇ ਉਹਦੀ ਪੇਮੈਂਟ ਵਾਸਤੇ। ਤੇ ਦੂਸਰੀ ਗੱਲ ਉਹਦੀ ਮਿਸਯੂਜ਼ ਵਾਲੀ ਗੱਲ ਆਪਾਂ ਕਰਦੇ ਹਾਂ ਤਾਂ ਜਦੋਂ ਕਹੀਆਂ ਬੱਠਲ ਪਹਿਲਾਂ ਦਿੱਤੇ ਤਾਂ ਲੇਬਰ ਜਿਸ ਦਿਨ ਕਹੀਆਂ ਬੱਠਲ ਵੰਡੇ ਜਾਂਦੇ ਨੇ ਉਸ ਦਿਨ ਲੇਬਰ ਕੰਮ ਤੇ ਆ ਜਾਂਦੀ ਆ। ਉਸ ਤੋਂ ਬਾਅਦ ਬੰਦਾ ਕਹੀ ਬੱਠਲ ਲੈ ਕੇ ਘਰ ਚਲਾ ਜਾਂਦਾ, ਮੁੜ ਕੇ ਕੰਮ ਤੇ ਨਹੀਂ ਆਉਂਦਾ, ਤਾਂ ਉਹ ਪੰਚਾਇਤ ਦੀ ਜਿਹੜੀ ਪੇਮੈਂਟ ਹੈ ਲੱਗੀ ਹੋਈ ਉਹ ਬੇਕਾਰ ਜਾਂਦੀ ਹੈ। ਇਸ ਕਰਕੇ ਹੈ ਕਿ ਲੇਬਰ ਆਪਣੇ ਕਹੀ ਬੱਠਲ ਜਿਹੜਾ ਲੈ ਕੇ ਆਉਂਦੀ ਹੈ ਤਾਂ ਆਪਦਾ ਬੰਦਾ ਉਹ ਆਪਦੇ ਸੰਦ ਨੂੰ ਸਾਂਭ ਕੇ ਵੀ ਰੱਖਦਾ ਤਾਂ ਕਿ ਜਿਹੜਾ ਕੰਮ ਵੀ ਸਹੀ ਹੋ ਜਾਂਦਾ।
ਇੱਕ ਸਰ, ਉਹ ਬਲੇਮ ਕਰਦੇ ਆ ਵੀ ਸਾਡੀ ਜਿਹੜੀ ਹਾਜ਼ਰੀ ਹੈ ਪ੍ਰੋਪਰ ਲੱਗਦੀ ਨਹੀਂ, ਇਹ ਵੀ ਕੋਈ ਇਸ਼ੂ ਹੈਗਾ?
ਜਿਹੜੀ ਹਾਜ਼ਰੀ ਹੈ ਜੀ, ਉਹ ਗਵਰਨਮੈਂਟ ਵੱਲੋਂ ਹੁਣ 1/4 ਤੋਂ ਪਿਛਲੇ ਇਸ ਫਾਈਨੈਂਸ਼ੀਅਲ ਈਅਰ ਤੋਂ ਲਾਗੂ ਕਰਤਾ ਸੀ। ਨੈਸ਼ਨਲ ਮੋਬਾਈਲ ਮੋਨੀਟਰਿੰਗ ਸਿਸਟਮ ਉਹਨਾਂ ਵੱਲੋਂ ਲਾਗੂ ਕੀਤਾ ਗਿਆ ਸੀ, ਜਿਹਦੇ ਤੇ ਲੇਬਰ ਦੀ ਹਾਜ਼ਰੀ ਹੈ ਉਹ ਮੋਬਾਈਲ ਦੇ ਉੱਤੇ ਐਪ ਬਣੀ ਹੋਈ ਆ, ਉਹ ਫੋਨ ਸਾਡੇ ਕੋਲ ਰਜਿਸਟਰਡ ਹੁੰਦਾ ਸਾਈਟ ਤੇ, ਉਸੇ ਫੋਨ ਦੇ ਉੱਤੇ ਲੱਗਦੀ ਹੈ। ਤਾਂ ਉਹ ਜੇ ਮਤਲਬ ਕੋਈ ਸਰਵਰ ਐਰਰ, ਕਈ ਵਾਰੀ ਕੋਈ ਸਰਵਰ ਐਰਰ ਹੁੰਦਾ ਤਾਂ ਸਾਡੇ ਵੱਲੋਂ ਮੈਸੇਜ ਲਾ ਦਿੱਤਾ ਜਾਂਦਾ, ਉਸ ਦਿਨ ਮਤਲਬ ਕੰਮ ਨਹੀਂ ਕਰਾਇਆ ਜਾਂਦਾ ਲੇਬਰ ਤੋਂ।
ਵੀ ਕਿਉਂਕਿ ਜਦੋਂ ਜੇ ਹਾਜ਼ਰੀ ਨਾ ਲੱਗੀ ਜੀ, ਕੰਮ ਕੀਤੇ ਤਾਂ ਕੋਈ ਫਾਇਦਾ ਨਹੀਂ ਹੈ।
ਜੇ ਹੋਰਾਂ ਜ਼ਿਲ੍ਹਿਆਂ ਦੀ ਗੱਲ ਕਰੀਏ, ਜਿਵੇਂ ਇਹਨਾਂ ਨੇ ਦੱਸਿਆ ਕਿ ਪ੍ਰਧਾਨ ਸਾਹਿਬ ਨੇ ਕਿ ਬਠਿੰਡਾ ਜ਼ਿਲ੍ਹੇ ਦੇ ਵਿੱਚ ਜਿਹੜਾ ਹੈ, ਇੱਕ ਮਜ਼ਦੂਰ ਨੂੰ ਦਿਹਾੜੀ ਜਿਹੜੀ ਹੈ ਉਹ 322 ਰੁਪਏ ਮਿਲਦੀ ਹੈ, ਪਰ ਮਾਨਸਾ ਜ਼ਿਲ੍ਹੇ ਦੇ ਵਿੱਚ ਜਿਹੜਾ ਹੈ ਮਜ਼ਦੂਰਾਂ ਦੇ ਨਾਲ ਮਨਰੇਗਾ ਦੀ ਸਕੀਮ ਤਹਿਤ ਬਹੁਤ ਧੱਕਾ ਕੀਤਾ ਜਾਂਦਾ। ਹੁਣ ਵੇਖਣਾ ਇਹ ਹੋਵੇਗਾ ਕਿ ਇਸ ਧਰਨੇ ਤੋਂ ਬਾਅਦ ਇਸ ਸੁੱਤੇ ਪ੍ਰਸ਼ਾਸਨ ਦੇ ਕੰਨ ਖੁੱਲ੍ਹਦੇ ਹਨ ਜਾਂ ਫਿਰ ਪਹਿਲਾਂ ਵਾਂਗੂ ਐਵੇਂ ਹੀ ਜਿਹੜੇ ਰੋਜ਼ਗਾਰ ਤੋਂ ਵਾਂਝੇ ਲੋਕ, ਜਿਹੜੇ ਮਜ਼ਦੂਰ ਆ, ਇਹ ਘੱਟ ਦਿਹਾੜੀਆਂ ਦੇ ਨਾਲ ਆਪਦਾ ਗੁਜ਼ਾਰਾ ਕਰਨਗੇ। ਦੇ ਨਾਲ ਹੀ ਅਗਲੀ ਅਪਡੇਟ ਦੇ ਨਾਲ ਮਿਲਦੇ ਹਾਂ। ਕੈਮਰਾ ਪਰਸਨ ਰਮਨਦੀਪ ਦੇ ਨਾਲ ਸੁਖਵਿੰਦਰ ਨਿੱਕੂ, NTV Punjabi, Sardulgarh ਤੋਂ।